ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਬਿਉ ਬਾਚ ਬੇਨਤੀ ਚਉਪਈ ਹਮਰੇ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤਮ ਕਾਵ ਹੋ ਆਪ ਹਾਥ ਦੇ ਮਹਿ ਬਚਾਵ ਹੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਂਦੇ ਜੀ ਕਰ ਦਖ ਰਹੀ ਐ ਸਬਰਨ ਕੋ ਆਜ ਸੰਗ ਰਹੀ ਐ ਉਰਨ ਹੋਏ ਹਮਾਰੀ ਆਸਾ ਤੁਰਪਯਨ ਕੀ ਰਹਿ ਪਿਆਸਾ ਤਮੈ ਸਾੜ ਕੋਈ ਵਰ ਨਾ ਤਿਆਉ ਜੋ ਬਰ ਚਾਹੋ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਰਿ ਹੈ ਚੁੰਚੁੰਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮਜਿ ਵਰਿਏ ਮਰਨ ਕਾਲ ਕਾ ਤਰਾਸ ਨਿਵਰੀਏ पूजो सदा हरे पचा श्री अशितु राख ले हो महरा खन हरे साहेब संत सहाय प्यारे दीनबन्ध दुष्टन के हन्ता तमोहो गंता काल पाए ब्रह्मा बवतरा कालपाये शिवजु अवतरा कालपाय करविष्णप्रकाशा सकल काल काकिया तमासा जवन काल जो सवकी बेद राज ब्रह्मा जोवन काल सब लोक सवारा नमस्कार है ताह हारा जवन काल सब जगत बनायो देव दैत जछन उपजायो आद अंत एक अवतार सोई गुरु समझे हो हमारा नमस्कार तेक को हमारी सकल प्रजा जन आप सवारी सेवकन को सिव गुण सुख दियो सतरन को पलमो बद कर कर के अंतर के जानत भले बरे की पीर पचानत चीटी कुंचर असथूला सब पार कृपा दृष्ट कर फूला संतन दुख पाए ते दुखी सुख पाए साधन के सुखी एक एक की पीर गर -गर के पीर पछाने कर कर के बड़बड़ के जाने ਜਬ ਉਹ ਤਕਰਕੇ ਕਰਾ ਕਰ ਤਾਰਾ ਪ੍ਰਜਾਤਰਤ ਤਬ ਦੇਹੀ અપਾਰਾ ਜਬ ਆਕਰਕ ਕਰਤ ਹੋ ਕਬਹੁ ਤਮ ਮੈ ਮਿਲਤ ਤੇ ਹੇ ਤਰ ਸਭ ਹੋ ਜੇਤੇ ਪਦਨ ਸ੍ਰਿਸ਼ਟ ਸਭ ਧਾਰੇ ਆਪਾ ਪਨੇ ਬੂ ਜੋ ਉਚਾਰੇ ਤੁਮ ਸਭ ਹੀ ਤੇ ਰਹਤ ਨਰਾਲਮ ਜਾਨਤ ਬੇਦ ਬੇਦ ਅਰ ਆਲਮ ਨਰਨ ਕਾਰ ਨਰਬ ਕਾਰ ਨਰ ਲੰਬ ਆਦ ਅਨੀਲ ਆਦ ਸੰਬ ਤਾਕਾ ਮੂਡ ਉਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਹਨ ਹਨੂਮਾਨ ਤ ਮਹਾ ਮੂੜ ਕਸ਼ਪੀਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਰ ਕਾ ਚੀਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੀਤੇ ਪਰਨਤ ਪੈਨ ਪੈਨ ਤ ਹੇਤੇਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿਤ ਸਜ ਪ੍ਰਥਮ ਸੰਸਾਰਾ ਇਕਿਆ ਰੂਪਾ ਨੂਪਸਰੂਪਾ ਰੰਕੇ ਪਿਰਾ ਵਨਹੀ ਪੂਪਾ ਅੰਡਜੇ ਚੇਰੇ ਚ ਸੇਤਜ ਕੀਨੇ ਉਤਪੁਜ ਖਾਨ ਬੋਹਰ ਰਚਦੇ ਨੇ फਨरा ਜਾਹਵੈ බैठा ਕਹ सਮਪ्याਸਗਰੇਕੈठाਸਗਰੀ ਸਰਿख् दिखा ਅਚपाාව आदਜगाਾ दुਸਰੂਪਸपावਅਚਾमेਰੀ ਤमਕਰਸਕ बाਰ अਸਕਸंगਰ दूष्टਜਤੇ 18ठवਤਤपाਾਤ सਕළ ਮਲੇ਼ਕਰਰਕਤਜਅਸਤਜਤवਸਰਨੀ प्रਰੇ ਤਨਕੇ दੁष्ठਦਕਤਵरेਪਰਕ जाਵਨ पाਗਰਤ ਹਰੇ ਤਨਕੇ ਤम्मਸකටਸਬटाਰੇ ਜੋ ਕਲ ਕੋ ਇੱਕ ਬਾਰ ਤਿਆ ਹੈ ਤਾਂ ਕੇ ਕਾਲ ਨਿਕਟ ਨੇ ਆ ਹੈ ਕਰਾ ਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਤਰੇ ਤਦ ਕਾਲਾ ਕਰਪਾ ਤ੍ਰਿਸ਼ਟ ਤਨ ਜਾਹਿ ਨਹਿ ਰਹੋ ਤਾਂ ਕੇ ਤਾਪ ਤਦਕ ਮਹ ਰਹੋ ਰਹਿ ਦ ਸੈਦ ਕਰਮੋ ਸਭ ਹੋਈ ਦੁਸ਼ਟ ਸ਼ਵ ਸ਼ਾਸਕ ਨਾ ਕੋਈ ਇੱਕ ਬਾਰ ਜੰਤ ਮੈਂ ਸਬਾਰਾ ਕਾਲ ਫਾਸਤੇ ਤਾਹੇ ਬਾਰ ਜਨਰ ਨਾਮ ਤੇ ਹਰੋ ਕਹਾ ਤਰਤ ਦੋਸ਼ਟ ਤੋਗ ਤਿਰਹ ਕਰਕ ਕੇ ਤੇ ਮੈਤਰ ਨਤੇ ਹਰੀ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋ ਤੇਲੇ ਹੋ ਬਚਾਈ ਕਬਿਓ ਬਾਚ ਬੇੰਤੀ ਚਉਪਈ ਹਮਰੇ ਕਰੋ ਹਾਥ ਦੈ ਰਚਾ ਪੂਰਨ ਹੋਏ ਚਿਤ ਕੇ ਈਚਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬਾ ਤੁਮ ਕਾਵ ਹੋ ਆਪ ਹਾਥ ਦੈ ਮਹੇ ਬਚਾਵੋ ਸੁਖੀ ਬਸੈ ਮੋਰੁ ਪਰਿਵਾਰਾ ਸੇਵਕ ਸੇਖ ਸਿ ਬਹਿ ਕਰ ਤਾਰਾ ਮੋਰ ਚਾਂਦੇ ਜੀ ਕਰ ਤਖਰੀਐ ਸਭਰਨ ਕੋ ਆਜ ਸੰਗਰੇਐ ਉਰਨ ਹੋਏ ਹਮਾਰੀ ਆਸਾ ਤੁਰਪਜਨ ਕੀ ਰਹੇ ਪਿਆਸਾ ਤਮੈ ਸਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਹੋ ਸੁਤਮਤੇ ਪਾਉ ਸੇਵਕ ਸੇਖ ਮਾਰੇ ਤਰੀ ਹੈ ਚੁੰਚੁਨ ਸਤਰ ਮਾਰੇ ਮਰੀ ਹੈ आप हाथ तमजे व्रिय मरण काल का त्रास निवारिय हूजो सदा मारे पछा श्री असितु जुखर हो रचा कराख ले हो महराखन हरे साहेब संत सहाए प्यारे दीन बंद दुष्टन के हंता तमहो परी चतरदस गंता काल पाए ब्रह्मा भवतरा काल पाए शिवजू अवतरा काल पाए कर बेसन कराशा सकल काल का किया काकिया जवन काल सब जो सवद राज ब्रह्मायो जवन काल सब लोक सवारा नमस्कार ताह हारा जवन काल सब जगत बनायो देव दैत जछन उपजायो आद अंत एक अवतारा सोई गुरु समझे हो हमारा ਨਮਸਕਾਰ ਤਿਸੇ ਕੋ ਮਾਰੀ ਸਖਲ ਪ੍ਰਜਾ ਜਨ ਆਪਸ ਵਾਰੇ ਸੇਵਕਨ ਕੋ ਸੇਵਗੁਨ ਸੁਖ ਦਿਯੋ ਸਤਰਨ ਕੋ ਪਲਮੋ ਬਦਕੀਯੋ ਕਰ ਕਰਕੇ ਅੰਤਰ ਕੇ ਚਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਟੀ ਤੇ ਕੂਂਚਰ ਅਸਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰਹੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪੀਰ ਪਛਾਨੈ ਕਰ ਕਰ ਕੇ ਪਰਵੜ ਕੇ ਜਾਣੈ ਜਬ ਉਤਕਰਕ ਕਰ ਕਰ ਤਾਰਾ ਪ੍ਰਜਾਤਰਤ ਤਬ ਦੇਹੀ अपारा ਜਬ ਆਕਰਕ ਕਰਤ ਹੋ ਕਬਹੁ ਤਮੈ ਮਿਲਤ ਦੇਹ ਤਰ ਸਭ ਹੋ ਜੇਤੇ ਪਤਨ ਸ੍ਰਿਸ਼ਟ ਸਭ ਧਾਰੇ ਆਪਾ ਪਨੇ ਬੂਜੂ ਚਾਰੇ ਤੁਮ ਸਭ ਹੀ ਤੇ ਰਹਤ ਨਰਾਲਮ ਚਾਲਤ ਭੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲਾਬ ਆਦ ਅਨੀਲ ਆਦ ਸਾਂਬ ताका मूड उचारत भेद जा को पेव न पावत बेदा ताको कृपा हन हनुमानत महा मूड कष भेदना जानत महादेव को कहत सदा सेव नरन कार का चीनत ने पेव आप अपने बुध है जेते परनत पेन पेन तो हेतेती तमरा लखाना जाय पसरा कहबित सज प्रथम संसारा एकया रूप अनुप स्वरूप रंग पेरावनि पूपा ਅੰਡਾ ਚ ਚੇਰ ਚ ਸੇਤ ਚ ਕੀਨੇ ਉਤ ਭੁਜ ਖਾਨ ਬਹਰ ਰਚ ਦੇਨੇ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮੜ ਪਿਆ ਸੰਗਰੇ ਕੈਠਾ ਸੰਗਰੇ ਸ੍ਰੇਸ਼ਟ ਦਿਖਾਏ ਅਚੰ ਭਾਵ ਆਦ ਜੁਗਾਦ ਸਰੂਪ ਸਿਮ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਬਾਰ ਅਸਿਕ ਸੰਗਰੋ ਦੁਸ਼ਟ ਚਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗ ਘਾਤਾ ਜੀ ਅਸੀ ਤੂਜ ਤਵ ਸਰਨੇ ਪ੍ਰੇਤਨ ਕੇ ਦੁਸ਼ਟ ਦੁਖਤ ਹਵੇ ਮਰੇ ਵਰਖ ਜਾਵਨ ਪਗ ਪਰ ਇਤੇ ਹਰੇ ਤਨਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰਤ ਹੈ ਤਾਂਕੇ ਕਾਲ ਨਿਕਟ ਨੇ ਆ ਹੈ ਰਚਾ ਹੋਏ ਤਹੇ ਸਬ ਕਾਲਾ ਦੁਸ਼ਟ ਅਰਸਟ ਤਰੇ ਤਦ ਕਾਲਾ ਕਰਪਾ ਤ੍ਰਿਸ਼ਟ ਤਨ ਜਾਹਿ ਨਹਿ ਰਹੂ ਤਾਂਕੇ ਤਾਪ ਤਦਕਮ ਰਹੂ ਰੈਦ ਸੈਦ ਕਰਮੋ ਸਬ ਹੋਈ ਦੁਸ਼ਟ ਸ਼ਵ ਸ਼ਾਸਕ ਨ ਕੋਈ ਇਕ ਬਾਰ ਜੰਤ ਮੈਂ ਸੰਬਾਰਾ ਗਾਲਫਾਸਤੇ ਤਾਹੇ ਬਾਰ ਜਨਰ ਨਾਮ ਤੇ ਹਰੋ ਕਾ ਤਰਤ ਡੋਸ਼ਟ ਤੋਗ ਤਿਰਹ ਕੜਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਸਹਾਈ ਡੋਸ਼ਟ ਦੋ ਤੇਲੇ ਹੋ ਬਚਾਈ ਕਬਿਓ ਬਾਚ ਬੇਨਤੀ ਚੌਪਈ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਤ ਕੇ ਈਚਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ ਅਮਰੇ ਦੁਸ਼ਟ ਸਬ ਤਮ ਕਾਵ ਹੋ ਆਪ ਹਾਥ ਦੈ ਮਹ ਬਚਾਵ ਹੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸੇਖ ਸਬ ਕਰਤਾਰਾ ਮੋਰ ਚਾਂਦੇ ਜੀ ਕਰਤ ਹੈ ਸਬਰਨ ਕੋ ਆਜ ਸੰਗ ਰਈਐ ਦੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹਿ ਪਿਆਸਾ ਤਮੈ ਸਾੜ ਕੋਈ ਵਰ ਨਾ ਤਿਆਉ ਜੋ ਬਰ ਚਾਹੋ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਰਿ ਹੈ ਚੁੰਚਨ ਸਤਰ ਹਮਾਰੇ ਮਰੀ ਹੈ ਆਪ ਹਾਥ ਤੇ ਮੁਜ ਵਰਿਏ ਮਰਨ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੁਗਰ ਹੋ ਰਚਾ ਖਰਾਖ ਲਹੁ ਮਹਰਾਖਨ ਹਰੇ ਸਾਇਬ ਸੰਤ ਸਹਾਏ ਪਿਆਰੇ दीनबन्ध दुष्टन्ता ते चतुर्दश कालपाय ब्रह्मा भवतरा काल पाये शिवजु अवतरा काल पाय करबेसन प्रकाशा सकल काल काकिया तमासा जवन कालोगी शवकियो वेदराज ब्रह्मा जो जवन काल, काल लोक स्वारा नमस्कार ताहि हमारा ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗਰੂ ਸਮਝਿ ਹੁ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸકલ ਪ੍ਰਜਾ ਜਨ ਆਪਸ ਵਾਰੇ ਸੇਵਕਨ ਕੋ ਸੇਵਗੁਨ ਸੁਖ ਦਿਇਓ ਸਤਰਨ ਕੋ ਫਲ ਮੋ ਵਦਕੀਓ ਘਰ ਘਰ ਕੇ ਅੰਦਰ ਕੀ ਚਾਨਤ ਭਲੇ ਬਰੇ ਕੀ ਪੀਰ ਪਛਾਨਤ ਕੀ ਤੇ ਤੇ ਕੂੰਚਰ ਅਸਤੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰਹੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਕਰਕੇ ਪਟਵਟ ਕੇ ਜਾਣੈ ਜਬ ਉਤਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹੀ અપਾਰਾ ਜਬ ਆਕਰਖ ਕਰਤ ਹੋ ਕਬਹੁ ਤਮ ਮੈ ਮਿਲਤ ਤਹਿ ਤਰ ਸਭ ਹੋ J te badanas sa ब ya papi buju core tu masbihhi terahheta nalama janata bi da bi ta ara alama na nakaare nakar na lambe ada anila naada sammbe ta mu ucar tepi da ja kupi වna padha Ta ku karpahana han manata ma muka sipi dana ja ma deku ketasada sewa na karka cina tan hepe. ਆਪ ਆਪਣੇ ਬੁਧਹਿ ਜੇਤੇ ਬਰਨਤ ਪੈਨ ਪੈਨ ਤੋ ਹੇਤੇ ਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿਤੇ ਸਜਾ ਪ੍ਰਥਮ ਸੰਸਾਰਾ ਇਕਿਆ ਰੂਪਾ ਨੂਪ ਸਰੂਪਾ ਰੰਗ ਕੇ ਪੁਰਾਵਨੀ ਪੂਪਾ ਅੰਡਾ ਜੇ ਜੇ ਰੇ ਜੇ ਸੇਤ ਜੇ ਕੀਨੀ ਉਤਪੁਜ ਖਾਨ ਬਹਰ ਰਚਦੀਨੀ ਕਹੂ ਫੂਲ ਰਾਜ ਹਵ ਬੈਠਾ ਕਹੂ ਸਿਮਟ ਪਿਆ ਸੰਗਰੇ ਕਾਟਾ ਸਗਰੇ ਸ੍ਰੇਸ਼ਟ ਦਿਖਾਏ ਚੰਪਾਵ ਆਦ ਜੁਗਾਦ ਸਰੂਪस्यम ਭਵ ਬਰ ਚਾਮਰੀ ਤਮ ਕਰੋ ਸਿਖੂ ਬਾਰ ਅਸਿਕ ਸੰਗਰੂ ਦੁਸ਼ਟ ਚਿਤੇ ਅਠਵਤ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸਿ ਤੂਜ ਤਵ ਸਰਨੇ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਪਰਕ ਜਾਵਨ ਪਗ ਪਰੇ ਤੇ ਹਰੇ ਤਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ 타ਕੇ ਕਾਲ ਨਿਕਟ ਨੇ ਆ ਹੈ ਪਰ ਅਚਾ ਹੋਏ ਤਾਹੇ ਸਬ ਕਾਲਾ ਦੁਸ਼ਟ ਅਰੇਸ਼ਟ ਤਰੇ ਤਦ ਕਾਲਾ ਦਿ਼्ਟ ਤਾ ਨਜਾਹਨਹਰੇਹ ਤਾਕੇ ਤਾ ਪਤਦਕਮੁ ਹਰਹ ਰੇਦ ਸੇਧਕਰਮ ਸਬਹੋਈ ਡੁਸ्ट ਸਵਸਾ ਸਕਿਨਕई एकਕ ਬਾਰਜन्ਤਮੈ ਸਬਰ ਕਾਲਫਾਸ ਤੇਤਾਹ उਬ ਜਨਰਨਮ तिਹਰ ਕਹਾ ਤਰਤ ਡੁਸ्ट ਦੁਗਤਰਹ ਕਗਕੀ ਤਮਤਰ ਨਤਹਾਰੀ ਆਹਾ ਤਦੇलेਹ ਉਬਾਰੀ ਸਰਬठਰਮਹ ਸਹਾਈ ਡੁਸ्ਟਦੋ ਤੇ ਹ ਬਾਚਾਈ। ਕਬੇ ਬਾਚ ਬੇੰਤੀ ਚੌਪਈ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੇ ਈਚਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ ਹਮਰੇ ਦੁਸ਼ਟ ਸਬ ਤਮ ਕਾਵ ਹੋ ਆਪ ਹਾਥ ਦੈ ਮਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸੇਖ ਸਬਹਿ ਕਰਤਾ ਮੋਰ ਅਚਾਂ ਦੇ ਜੀ ਕਰ ਦਹ ਰਹੀ ਐ ਸਭਰਨ ਕੋ ਆਜ ਸੰਗ ਰਹੀ ਐ पूर्ण होए हमारी आशा तुर भजन की रह प्यासा तमय तो शाड़ कोई अवर ना त्याऊं जो बर चाहो सो तुम ते पाऊं सेवक सेख हमारे तारी है चुन चुन सतर हमारे मारी है आप हाथ दे मुझे वरी है मरण काल का त्रास निवरी है जो सदा हमारे पच्छा श्री असि तू जुखर हो रचा राख ले हो महराखन हरे साहिब संत सहाय प्यारे दीनबन्ध दुष्टन के हन्ता तमोहोरि चतुर्दशकंता कालपाय ब्रह्मा बवतरा काल पाये शिवजु अवतरा कालपाय करबेसन प्रकाशा सकल काल का किया तमासा जवन सब कियो वेदराज ब्रह्मा जो जवन काल सब लोक स्वारा नमस्कार ह ताहि मारा ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਹੁ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਖੰ ਪ੍ਰਜਾ ਜਨ ਆਪਸ ਵਾਰੀ ਸੇਵਕਨ ਕੋ ਸੇਵਗੁਨ ਸੁਖ ਦਇਓ ਸਤਰਨ ਕੋ ਪਲਮੋ ਬਦਕੀਓ ਕਰ ਕਰਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਕੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾ ਨੈ ਕਰ ਕਰਕੇ ਪਟਵਟ ਕੇ ਜਾਣੈ ਜਬ ਉਤ ਕਰ ਕੇ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹਿ ਅਪਾਰਾ ਜਬ ਆਕਰ ਕਰਤ ਹੋ ਕਬ ਹੋ ਤੁਮੈ ਮਿਲਤ ਦੇਹ ਤਰ ਸਭ ਹੋ J badanas sa ब ya papi buju core tu masbih terahheta nalama ja bi dapi ta ara alama na nakare nakar na lambe ada an na sam ta mu ucar tepi da ja kupi වna Ta ku කpahana hanumaata ma muka sipi dana ja ma deवku ketasada se na han karka cinaana hepe. ਆਪ ਆਪਨੇ ਬੁਧਹਿ ਜੇਤੇ ਬਰਨਤ ਪੈਨ ਪੈਨ ਤੋ ਹੇਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤੇ ਸਜਾ ਪ੍ਰਥਮ ਸੰਸਾਰਾ ਇਕਿਆ ਰੂਪਨੂਪ ਸਰੂਪਾ ਰੰਕੇ ਪਿਉਰਾ ਵਨੀ ਪੂਪਾ ਅੰਡਾ ਜੇ ਜੇ ਰੇ ਜੇ ਸੇਤਜ ਕੀਨੀ ਉਤਪੁਜ ਖਾਨ ਬੋਹਰ ਰਚਦੀਨੀ ਕਹੋ ਹੂ ਨਰਾਜ ਹਵ ਬੈਠਾ ਕਹੋ ਸਿਮਟ ਭਿਆ ਸੰਗਰੇ ਕਾਟਾ ਸakre ਸ੍ਰੇਸ਼ਟ ਦਿਖਾਏ ਚੰਪਾਵ ਆਦ ਜੁਗਾਦ ਸਰੂਪस्यम् ਭਵ ਬਰ ਚਾਮਿਰੇ ਤਮ ਕਰੋ ਸਿਖੂ ਬਾਰ ਅਸਿਕ ਸੰਗਰੂ ਦੁਸ਼ਟ ਚਿਤੇ ਅਠਵਤ ਤਪਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸੀ ਤੂਜ ਤਬ ਸਰਨੇ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਪਰਖ ਜਾਵਨ ਪਗ ਪਰੇ ਤੇ ਹਰੇ ਤਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤ ਹੈ ਤਾਕੇ ਕਾਲ ਨਿਕਟ ਨੇ ਆ ਹੈ ਰਚਾ ਹੋਏ ਤਹੇ ਸਬ ਕਾਲਾ ਦੁਸ਼ਟ ਅਰੇਸ਼ਟ ਤਰੇ ਤਦ ਕਾਲਾ ਕਰੇਪਾ ਤਰਿ਼्ਟ ਤਾ ਨਜਾਹਿਨ ਹਰੇਹ ਤਾਕੇ ਤਾ ਪਤਦਕਮ ਹਰੇਹ ਪਰੇਦ ਸੇਦਕਰਮੋ ਸਬਹੋਈ ਡੁਸ् ਸਵਸ਼ ਸਕਿ ਨਕੁई ඒਕ ਬਾਰ ਜਤਮੈ ਸਬਾਰ ਕਾਲਫਾਸਤੇਤਾ ਬਰ ਜਨਰਨਮ ਤਹਰ ਕਾਹਾ ਤਰਤ ਡੁਸ्ਟ ਦੁਗਤਰਹ කਗਕੀ ਤਮੈਸਰ ਨਤਹਾਰੀ ਆਪਹਾ ਤਦੈਲਹ ਉउਬਾਰੀ ਸਰਬठਰਮ ਹ ਸਹਾਈ ਡੁਸ्ਟਦು ਤੇਲੇਹ ਬਾਚਾਈ। ਕਬੀਰ ਬਾਚ ਬੇਂਤੀ ਚੌਪਈ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਤ ਕੇ ਈਚਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬ ਤੁਮ ਕਾਵ ਹੋ ਆਪ ਹਾਥ ਦ ਮੇ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸੇਖ ਸੁ ਬਕਰਤਾ ਮੋਰ ਚਾਂਦੇ ਜੀ ਕਰ ਤਹਰੀ ਐ ਸਭਰਨ ਕੋ ਆਜ ਸੰਗ ਰਈ ਐ ਉੜਨ ਹੋਏ ਹਮਾਰੀ ਆਸਾ ਤੁਰਪਯਨ ਕੀ ਰਹਿ ਪਿਆਸਾ ਤਮੈ ਸਾੜ ਕੋਈ ਵਰਨਾ ਤਿਆਉ ਜੋ ਬਰ ਚਾਹੋ ਸੁ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਰਿ ਹੈ ਚੁੰਚੁੰਨ ਸਤਰ ਹਮਾਰੇ ਮਰੀ ਹੈ ਆਪ ਹਾਥ ਤੇ ਮਜਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੁਖਰ ਹੁਰ ਚਾ ලෙහ මහිරखනහරේ සැබසන්ත සහය ප्याරේ දන බන්ද दෘष්ඨනකೆ හන්තා තමහෝප්‍රීචතරදසගන්තා කාලපායි ප්‍රම බවතරා කාලපායි සෙවජු අවතරා කාලපායි කරබෙසන ප්‍රකාසා සකළකාලකා කියා තමාසා ජවන කාලජෝගී සවකියෝ බේදරාජ බ්‍රමා ජූथීयो जवन काल सब लोक स्वारा नमस्कारह ताहि हमारा जवन काल सब जगत बनायो देव दैत जचचन उपजायो आद अंत एकै अवतार सोई गुरु समझे हो हमारा नमस्कार तसे को हमारी सकल प्रजा जन आप सवारे सेवकन को सेवगुण सुख दियो सतरनु को फलमो बदकीयो कर के अंतर के जानत भले भरे की पीर कीटी ते कुंचर असथूला सब कृपा संतन दुख पाए ते दुखी सुख पाए साधन के सुखी एक एक के पीर पछाने कर कर के पटवट के जाने जब उत करा करतारा प्रजा तरत तब दही अपारा जब आकर करत हो कबहु तुम मै मिलत ते हे तर सब हो जेते बदन सृष्ट सबतारे या पापनी बू जोचारै तुम सब ही ते रहत नर आलम जानत भेद भेद अर आलम नरन कारे नृब कारे नरlamb आद अनिल आद सांब ताका मूड उचारत भेद जाको पेव न पावत वेददा ताਕ करਰपा ਨ ਨमाਨਤ महाਮ deਕ਼පੀਦनाਜਨਤ महाਦੇवਕ ਕहਤ ਸदा सेवਨर कारਰਕ ਚੀਨਤਨहពව ਆपाਪੀ බਦਹ جيਤ ੍ਨਤព ਨព नਤ ਤਤ ਤम् ਲਖਨ जायਪਸ ਕਹපਤ सਜ प्रथਸਸ एकਕपाੂപਸਰपारਕពਰभपाਅ ਜਜਰਜੇਤਜਕਨੀ ਉਤපු ਖ ਨබਾਹਰੇ ਚਦਨੀ. रा ਜਹਵ බैठा ਕਹ सਮ ्या सਗੇ ठाਸගरी ਸਰਿ् दिखा ਅச்சपाාව ಆදਜुගਾ दਸਰੂපਸपाාව अਰਚमेਰੀ ਤ කਰਸਕ बाਰ සਕਸੰਰ दूष्ਜਤੇ 18ਤ පਤ सਕළ ਮੇਸਕਰਰਕ අਤਜසිතුਜਤਸਨ प्रਰੇਤਕੇ दष्टගਤਵੇਪਰਕਜාවන පපੇਤਹਰ ਤනਕੇ ਤम् සකටਸබටाਰ ਜੋ ਕਲ ਕੋ ਇੱਕ ਬਾਰ ਤਿਆ ਹੈ ਤਾਂ ਕੇ ਕਾਲ ਨਿਕਟ ਨੇ ਆ ਹੈ ਰੱਚਾ ਹੋਏ ਤਹੇ ਸਭ ਕਾਲਾ ਡੁਸ਼ਟ ਅਰੇਸਟ ਤਰੇ ਤਦ ਕਾਲਾ ਕਿਰਪਾ ਤ੍ਰਿਸ਼ਟ ਤਨ ਜਾਹਿ ਨਹਿ ਰਹੋ ਤਾਂ ਕੇ ਤਾਪ ਤਦਕਮ ਹੋ ਰਹੋ ਰਹਿ ਦ ਸੈਦ ਕਰਮੋ ਸਭ ਹੋਈ ਡੁਸ਼ਟ ਸ਼ਵ ਸ਼ਾਸਕ ਨਾ ਕੋਈ ਇੱਕ ਬਾਰ ਜੰਤ ਮੈ ਸਬਾਰਾ ਕਾਲ ਫਾਸਤੇ ਤਾਹੇ ਬਾਰ ਜਨਰ ਨਾਮ ਤੇ ਹਰੋ ਕਹਾ ਤਰਤ ਡੁਸ਼ਟ ਤੋਗ ਤਿਰਹ के तमेत्रर नतिहारी आपहातदले हो उबारी सबठर्म हो सहाई दुष्तद तेले हो बचाई वाहरुजी काखालसा वाहरुजी कीति।